ਕਿ ਜਿਹੜੀ ਹੱਦਬੰਦੀ ਇਹ ਕਰ ਰਹੇ ਨੇ, ਇਹਦੇ ਅੰਦਰ ਕਿਸੇ ਵੀ ਨਿਯਮ ਦਾ ਪਾਲਣ ਨਹੀਂ ਕੀਤਾ ਇਹਨਾਂ ਨੇ ਔਰ ਪੂਰੀ ਤਰ੍ਹਾਂ ਨਾਲ ਰਾਜਨੀਤਿਕ ਲਾਭ ਲੈਣ ਲਈ ਇਹਨਾਂ ਨੇ ਇਹ ਹੱਦਬੰਦੀ ਕੀਤੀ ਹੈ। ਕੇਵਲ ਪੋਲੀਟੀਕਲ ਲਾਭ ਲੈਣ ਲਈ ਇਹਨਾਂ ਨੇ ਇਹ ਹੱਦਬੰਦੀ ਕੀਤੀ ਹੈ ਔਰ ਸਾਡਾ ਇਹ ਕਹਿਣਾ ਹੈ ਕਿ ਨਿਯਮਾਂ ਦਾ ਪੂਰੀ ਤਰ੍ਹਾਂ ਉਲੰਘਣ ਹੋਇਆ। ਪੁਰਾਣੀ ਹੱਦਬੰਦੀ ਦੇ ਅੰਦਰ ਹੀ ਚੁਣਾਵ ਜਿਹੜਾ ਉਹ ਕਰਵਾਇਆ ਜਾਵੇ।
BJP Punjab ਦਾ ਇੱਕ ਡੈਲੀਗੇਸ਼ਨ ਅੱਜ Governor ਹਾਊਸ ਜਾ ਕੇ ਮਾਨਯੋਗ Governor ਉਹਨਾਂ ਨੂੰ ਮਿਲਦਾ ਹੈ ਤੇ ਆਪਣਾ ਇੱਕ ਮੰਗ ਪੱਤਰ ਦਿੱਤਾ ਜਾਂਦਾ। ਸਾਡੇ ਨਾਲ ਇਸ ਸਮੇਂ BJP ਦੇ ਕਾਰਜਕਾਰੀ ਪ੍ਰਧਾਨ Ashwanisharma ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਕੀ ਆਖਿਰਕਾਰ ਸੀਗਾ ਮੁੱਦਾ ਜਿਹਨੂੰ ਲੈ ਕੇ ਗਏ?
ਨਗਰ ਪਾਲਿਕਾ, ਨਗਰ ਨਿਗਮ ਦੇ ਚੁਣਾਵ ਹਰ ਹਾਲਤ 'ਚ ਪੁਰਾਣੀ ਹੱਦਬੰਦੀ 'ਚ ਹੋਣ, ਇਹਨੂੰ ਲੈ ਕੇ ਅੱਜ BJP ਦਾ ਪ੍ਰਤੀਨਿਧੀ ਮੰਡਲ ਜਿਹੜਾ ਹੈ ਮਹਾਮਹਿਮ ਰਾਸ਼ਟਰ ਆਪਣਾ ਰਾਜਪਾਲ ਜੀ ਨੂੰ ਮਿਲਿਆ ਔਰ ਉਹਨਾਂ ਨੂੰ ਇਹ ਅਸੀਂ ਜਾਣੂ ਕਰਵਾਇਆ ਹੈ ਕਿ ਜਿਹੜੀ ਹੱਦਬੰਦੀ ਇਹ ਕਰ ਰਹੇ ਨੇ, ਇਹਦੇ ਅੰਦਰ ਕਿਸੇ ਵੀ ਨਿਯਮ ਦਾ ਪਾਲਣ ਨਹੀਂ ਕੀਤਾ ਇਹਨਾਂ ਨੇ ਔਰ ਪੂਰੀ ਤਰ੍ਹਾਂ ਨਾਲ ਰਾਜਨੀਤਿਕ ਲਾਭ ਲੈਣ ਲਈ ਇਹਨਾਂ ਨੇ ਇਹ ਹੱਦਬੰਦੀ ਕੀਤੀ ਹੈ, ਜਿਹੜੇ ਕਿ ਸਾਰੇ ਨਿਯਮਾਂ ਦਾ ਉਹਨੂੰ ਤੋੜ ਰਹੀ ਹੈ। ਇਹਦੇ ਅੰਦਰ ਐਸੇ ਐਸੀ ਹੱਦਬੰਦੀ ਹੋਈ ਹੈ ਜਿਹਦਾ ਜਿਹੜਾ ਡੈਮੋਗ੍ਰਾਫੀ ਜਿਹੜੀ ਹੈ ਉਹੀ ਸਾਰੀ ਚੇਂਜ ਕਰਤੀ। ਐਸਸੀ ਵਾਰਡ ਹੈ, ਐਸਸੀ ਪਾਪੂਲੇਸ਼ਨ ਜ਼ਿਆਦਾ ਹੈ, ਉਹਨਾਂ ਵਾਰਡਾਂ ਨੂੰ ਜਨਰਲ ਕਰਤਾ। ਇਹਦੇ ਇਲਾਵਾ ਨਾ ਹੀ ਉਹ ਵਾਰਡ ਇੱਕ ਦੂਜੇ ਨਾਲ ਜੁੜਦੇ ਪਏ ਨੇ, ਨਾ ਕੋਈ ਤੁਸੀਂ ਹੱਦਬੰਦੀ ਵਧਾਈ ਹੈ। ਇਹ ਜਾਂ ਤੇ ਹੋਏ ਨਾ ਕੋਈ ਕੋਈ ਏਰੀਆ ਨਵਾਂ ਮਿਲਾ ਲਿਆ ਤੇ ਵਾਰਡਾਂ ਦੀ ਗਿਣਤੀ ਵਧਣੀ ਹੈ, ਪਾਪੂਲੇਸ਼ਨ ਵੱਧ ਗਈ ਹੈ, ਐਸਾ ਕੁਝ ਨਹੀਂ ਹੈ। ਲੇਕਿਨ ਕੇਵਲ ਪੋਲੀਟੀਕਲ ਲਾਭ ਲੈਣ ਲਈ ਇਹਨਾਂ ਨੇ ਇਹ ਹੱਦਬੰਦੀ ਕੀਤੀ ਹੈ ਔਰ ਸਾਡਾ ਇਹ ਕਹਿਣਾ ਹੈ ਕਿ ਨਿਯਮਾਂ ਦਾ ਪੂਰੀ ਤਰ੍ਹਾਂ ਉਲੰਘਣ ਹੋਇਆ। ਔਰ ਜਦੋਂ ਇਹਨਾਂ ਨੇ, ਜਦ ਕਿ ਨਵੀਂ ਜਨਗਣਨਾ ਦੀ ਨੋਟੀਫਿਕੇਸ਼ਨ ਹੋ ਚੁੱਕੀ ਹੈ ਉੱਨੀ ਜੂਨ ਦੀ, ਅਗਲੇ ਸਾਲ ਤੋਂ ਨਵੀਂ ਜਨਗਣਨਾ ਸ਼ੁਰੂ ਹੋ ਜਾਣੀ ਹੈ। ਐਸੇ ਸਮੇਂ ਦੇ ਅੰਦਰ ਸਾਰੀਆਂ ਵਿਧਾਨ ਸਭਾ ਦੀ ਜਿਹੜੀ ਹੱਦ ਹੁੰਦੀ ਹੈ ਉਹ ਫ੍ਰੀਜ਼ ਹੋ ਜਾਂਦੀ ਹੈ। ਉਹਦੇ ਬਾਵਜੂਦ ਵੀ ਇਹਨਾਂ ਨੇ ਇਹ ਹੱਦਬੰਦੀ ਕੀਤੀ ਹੈ। ਇਹਦੇ ਨਾਲ ਇੱਕ ਪਾਸੇ ਐਸਸੀ ਸਮਾਜ ਦੇ ਅਧਿਕਾਰਾਂ ਨੂੰ ਵੀ ਧੱਕਾ ਲੱਗਾ। ਜਿੱਥੇ ਉਹਨਾਂ ਦੀ ਪਾਪੂਲੇਸ਼ਨ ਹੈ ਉੱਥੋਂ ਉਹਨਾਂ ਦਾ ਅਧਿਕਾਰ ਖੋਹ ਲਿਆ। ਜਨਰਲ ਵਾਰਡ ਹੈ ਜਿੱਥੇ ਐਸਸੀ ਦੇ ਘਰ ਬਹੁਤ ਘੱਟ ਹੈ, ਉਹਨੂੰ ਐਸਸੀ ਕਰਤਾ।
ਰਿਜ਼ਰਵ ਜਿਹੜੇ ਵਾਰਡ ਤੁਸੀਂ ਕਹਿੰਦੇ ਰਿਜ਼ਰਵ ਵੀ ਕੀਤੇ ਨੇ, ਉਹ ਸਹੀ ਨਹੀਂ ਕੀਤੇ ਗਏ।
ਰਿਜ਼ਰਵ ਜਿਹੜੇ ਵਾਰਡ ਹੈ ਉਹ ਬਿਲਕੁਲ ਠੀਕ ਤਰੀਕੇ ਨਾਲ ਨਹੀਂ ਕੀਤੇ। ਦੂਸਰਾ ਇਹ ਹੈ ਕਿ ਕੋਈ ਘਰ ਜਾ ਕੇ ਜਨਗਣਨਾ ਨਹੀਂ ਹੋਈ ਔਰ ਇਹ ਆਪਸ ਚ ਐਦਾਂ ਵਿਰੋਧਾਭਾਸ ਹੈ ਕਿ ਵੋਟ ਜ਼ਿਆਦਾ ਸ਼ੋਅ ਕਰ ਰਹੇ ਨੇ ਤੇ ਪਾਪੂਲੇਸ਼ਨ ਘੱਟ ਸ਼ੋਅ ਕਰ ਰਹੇ ਨੇ। ਐਸੇ ਇਉਂ ਲੱਗ ਰਿਹਾ ਕਿ ਜਿੱਦਾਂ ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਮਾਨਯ ਉੱਚ ਨਿਆਲੇ 'ਚ ਵੀ ਗਈਆਂ ਹੋਈਆਂ। ਮੈਨੂੰ ਇਹ ਲੱਗਦਾ ਨੇ ਕਿ ਇਸ ਚੁਣਾਵ ਨੂੰ ਉਲਝਾਣਾ ਚਾਹੁੰਦੇ ਨੇ, ਲੇਕਿਨ ਅਗਰ ਸਰਕਾਰ ਦੀ ਨੀਅਤ ਸਾਫ਼ ਹੈ ਤੇ ਪੁਰਾਣੀ ਹੱਦਬੰਦੀ ਦੇ ਅੰਦਰ ਹੀ ਚੁਣਾਵ ਜਿਹੜਾ ਉਹ ਕਰਵਾਇਆ ਜਾਣਾ ਚਾਹੀਦਾ।
ਮਾਨਯੋਗ Governor ਸਾਹਿਬ ਦਾ ਕੀ ਇਸ ਉੱਤੇ ਕਹਿਣਾ ਸੀ, ਕੀ ਉਹ ਇਸ ਨੂੰ ਲੈ ਕੇ ਜਿਹੜਾ
ਅਸੀਂ ਅਸੀਂ Governor ਸਾਹਿਬ ਨੂੰ ਕਾਨੂੰਨੀ ਪੱਖ, ਸੰਵਿਧਾਨਿਕ ਪੱਖ ਔਰ ਇਸ ਹੱਦਬੰਦੀ ਚ ਹੋਈਆਂ ਅਨਿਯਮਿਤਤਾਵਾਂ, ਉਹਦੀ ਪੂਰੀ ਜਾਣਕਾਰੀ ਜਿਹੜੀ ਦਿੱਤੀ ਹੈ। ਉਹਨਾਂ ਨੇ ਬੜੇ ਧਿਆਨ ਨਾਲ ਆਪਣਾ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਸਰਕਾਰ ਨੂੰ ਨਿਰਦੇਸ਼ ਦੇਣਾ ਚਾਹੀਦਾ, ਸਰਕਾਰ ਨੂੰ ਤੱਕ ਸਾਡੀ ਗੱਲ ਪਹੁੰਚਾ ਕੇ ਇਹਦੇ ਤੇ ਜਿਹੜਾ ਅਸੰਵਿਧਾਨਿਕ ਹੋ ਰਿਹਾ। ਵੈਸੇ ਵੀ ਹੁੰਦਾ ਕਿ ਜਦੋਂ ਜਨਗਣਨਾ ਸ਼ੁਰੂ ਹੋਣ ਵਾਲੀ ਹੋਏ ਤੇ ਇਦਾਂ ਦੇ ਪ੍ਰੋਸੈਸ ਜਿਹੜੇ ਆ ਉਹ ਨਹੀਂ ਹੁੰਦੇ ਹੈਗੇ, ਤੇ ਉਹਨਾਂ ਨੇ ਸਾਡੀ ਗੱਲ ਸੁਣ ਲਈ ਹੈ।
ਜੀ, ਬਹੁਤ ਬਹੁਤ ਧੰਨਵਾਦ ਆ। ਸੋ Ashwanisharma ਸੀ ਕਿ ਜਿਹੜੇ ਸਾਡਾ ਗੱਲ ਕਰ ਰਹੇ ਸੀਗੇ, ਕਿਉਂਕਿ ਹੱਦਬੰਦੀ ਨੂੰ ਲੈ ਕੇ, ਹਾਲਾਂਕਿ ਇਸ ਤੋਂ ਪਹਿਲਾਂ ਜਾਂ ਸਰਪੰਚੀ ਚੋਣਾਂ ਹੁੰਦੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਹੋਏ ਨੇ ਜਾਂ ਬਲਾਕ ਸੰਮਤੀ ਹੋਈਆਂ, ਸਾਰੇ ਹਾਲਾਤ Punjab ਦੇ ਵਿੱਚ ਦੇਖਣਯੋਗ ਸੀ। ਹੁਣ ਚਿੰਤਾ ਜਿਹੜੀ ਆ ਉਹ ਨਗਰ ਨਿਗਮ ਜਾਂ ਨਗਰ ਕੌਂਸਲ ਜਿਹੜੇ ਚੋਣਾਂ ਨੇ ਉਹਨਾਂ ਦੇ ਉੱਤੇ ਆ ਕਿ ਜੇਕਰ ਹੱਦਬੰਦੀ ਨੂੰ ਹਿਲਾਇਆ ਜਾਂਦਾ ਤੇ ਆਪਣੇ ਅਨੁਸਾਰ ਇਹ ਹੱਦਬੰਦੀ ਬਣਾ ਰਹੇ ਨੇ ਆਪਣੀ ਵੋਟ ਦੇ ਅਨੁਸਾਰ, ਤਾਂ ਉਹ ਖਤਰਨਾਕ ਮੋੜ ਹੈ। ਮਾਨਯੋਗ Governor ਉਹਨਾਂ ਨੂੰ ਮਿਲ ਕੇ BJP ਦੇ ਵਫਦ ਵੱਲੋਂ ਜਿਹੜੀ ਆ ਉਹ ਆਪਣਾ ਮੰਗ ਪੱਤਰ ਦੇ ਦਿੱਤਾ ਗਿਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।